ਦੋ ਭਾਰਤੀ ਮੁੰਡਿਆਂ ਨੇ ਕਿਕਸ ਪ੍ਰਤੀ ਆਪਣੇ ਪਿਆਰ ਨੂੰ ਇੱਕ ਸੌ ਸੱਠ ਕਰੋੜ ਰੁਪਏ ਦੇ ਸਟਾਰਟਅਪ ਵਿੱਚ ਬਦਲ ਦਿੱਤਾ। ਇਹ ਸ਼ਾਨਦਾਰ ਸਨੀਕਰ ਅਮਰੀਕਾ ਵਿੱਚ ਦੇਖੇ ਗਏ ਅਤੇ ਇਹਨਾਂ ਸਨੀਕਰਾਂ ਤੋਂ ਪ੍ਰੇਰਿਤ ਹੋ ਕੇ ਉਹਨਾਂ ਨੇ ਆਪਣੇ ਲਈ ਡਿਜ਼ਾਈਨ ਕੀਤੇ ਇੱਕ ਨਵੇਂ ਮੋੜ ਦੇ ਨਾਲ। ਗਾਹਕਾਂ ਦੇ ਫੀਡਬੈਕ ਨੂੰ ਗੰਭੀਰਤਾ ਨਾਲ ਲੈ ਕੇ ਅਤੇ ਇੱਕ ਸਮੇਂ ਵਿੱਚ ਇੱਕ ਹੀ ਜੁੱਤੀ ਨੂੰ ਚੰਗੀ ਤਰ੍ਹਾਂ ਬਣਾ ਕੇ ਉਹਨਾਂ ਨੇ ਸੱਚਮੁੱਚ ਕੁਝ ਵਿਲੱਖਣ ਬਣਾਇਆ। ਉਹਨਾਂ ਦਾ ਰਾਜ ਕੀ ਸੀ? ਉਹਨਾਂ ਦਾ ਰਾਜ ਡੂੰਘੀ ਖੋਜ ਅਤੇ ਉਹਨਾਂ ਦੇ ਉਤਪਾਦ ਵਿੱਚ ਨਿਰੰਤਰ ਬਦਲਾਅ ਸੀ। ਕੀ ਤੁਸੀਂ ਉਹਨਾਂ ਦੀ ਕਹਾਣੀ ਬਾਰੇ ਉਤਸੁਕ ਹੋ? ਇਸ ਵੀਡੀਓ ਵਿੱਚ ਤੁਸੀਂ ਸਿੱਖੋਗੇ ਸਨੀਕਰ ਕੰਪਨੀ ਨੇ ਆਪਣੇ ਉਤਪਾਦ ਵਿੱਚ ਲਗਾਤਾਰ ਕਿਵੇਂ ਬਦਲਾਅ ਕਰਕੇ ਕੁਝ ਵਿਲੱਖਣ ਬਣਾਇਆ ਤਾਂ ਜੋ ਤੁਸੀਂ ਵੀ ਇਸ ਨੂੰ ਅਪਣਾ ਸਕੋ। ਇਸ ਕਸਰਤ ਨੂੰ ਕਰਨ ਨਾਲ ਤੁਸੀਂ ਜੋ ਮਾਨਸਿਕਤਾ ਅਤੇ ਹੁਨਰ ਵਿਕਸਿਤ ਕਰੋਗੇ, ਇਹ ਉਸ ਬਾਰੇ ਹੈ। ਇੱਕ ਅਜਿਹਾ ਉਤਪਾਦ ਬਣਾਉਣਾ ਜਿਸ ਨੂੰ ਗਾਹਕ ਪਿਆਰ ਕਰਦੇ ਹਨ ਅਤੇ ਉਸ ਨੂੰ ਖਰੀਦਣ ਲਈ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹਨ। ਇਹ ਉਤਪਾਦ ਉਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ ਜਿਵੇਂ ਦਾ ਉਹ ਚਾਹੁੰਦੇ ਹਨ, ਉਹ ਨਹੀਂ ਜੋ ਤੁਸੀਂ ਸਿਰਫ ਸੋਚਦੇ ਹੋ ਕਿ ਉਹਨਾਂ ਨੂੰ ਇਹੋ ਜਿਹਾ ਉਤਪਾਦ ਚਾਹੀਦਾ ਹੈ। ਕੁੰਜੀ ਨਿਰੰਤਰ ਫੀਡਬੈਕ, ਆਪਣੇ ਗਾਹਕਾਂ ਦੇ ਫੀਡਬੈਕ ਨੂੰ ਚੰਗੀ ਤਰ੍ਹਾਂ ਨਾਲ ਸੁਣਨਾ ਅਤੇ ਆਪਣੇ ਉਤਪਾਦ ਜਾਂ ਸੇਵਾ ਨੂੰ ਉਸ ਅਨੁਸਾਰ ਢਾਲਣਾ ਅਤੇ ਬਣਾਉਣਾ। ਮੈਂ ਸਨੀਕਰ ਸਟਾਰਟਅਪ ਦੀ ਕਹਾਣੀ ਸਾਂਝੀ ਕਰਦੀ ਹਾਂ ਕਿ ਉਹਨਾਂ ਨੇ ਇਸ ਨੂੰ ਕਿਵੇਂ ਪੂਰਾ ਕੀਤਾ। ਦੋ ਭਾਰਤੀ ਮੁੰਡਿਆਂ ਨੇ ਕੋਮੈਟ ਲਾਂਚ ਕੀਤਾ ਹੈ। ਇਹ ਇੱਕ ਸਨੀਕਰ ਬ੍ਰਾਂਡ ਹੈ ਜੋ ਕਿ ਸ਼ਾਨਦਾਰ ਵਿਲੱਖਣ ਡਿਜ਼ਾਈਨਾਂ ਦਾ ਹੈ ਜਿਹਨੂੰ ਗਾਹਕ ਆਪਣੇ ਲਈ ਪਸੰਦ ਕਰਦੇ ਹਨ। ਪਰ ਉਹ ਇੱਥੇ ਹੀ ਨਹੀਂ ਰੁਕਦੇ। ਉਹਨਾਂ ਨੇ ਗਾਹਕਾਂ ਤੋਂ ਮਿਲੇ ਫੀਡਬੈਕ ਤੇ ਭਰੋਸਾ ਕੀਤਾ ਅਤੇ ਇਸ ਨੂੰ ਸਹੀ ਬਣਾਉਣ ਲਈ ਤੁਰੰਤ ਡਿਜ਼ਾਈਨ ਵਿੱਚ ਬਦਲਾਅ ਕੀਤੇ। ਕੋਮੈਟ ਨੇ ਸ਼ੁਰੂਆਤ ਛੋਟੀ ਕੀਤੀ ਸੀ। ਉਸਨੇ ਇੱਕ ਸਮੇਂ ਵਿੱਚ ਸਿਰਫ ਇੱਕ ਜੁੱਤੀ ਲਾਂਚ ਕੀਤੀ। ਇਸ ਇੱਕ ਜੁੱਤੀ ਨੇ ਉਹਨਾਂ ਨੂੰ ਫੀਡਬੈਕ ਇਕੱਠਾ ਕਰਨ, ਆਪਣੇ ਡਿਜ਼ਾਈਨ ਬਦਲਣ ਅਤੇ ਆਪਣੀ ਕਲਾ ਨੂੰ ਸੰਪੂਰਨ ਕਰਨ ਦਾ ਮੌਕਾ ਦਿੱਤਾ। ਗਾਹਕਾਂ ਨੂੰ ਪਸੰਦ ਆਉਣ ਵਾਲੀਆਂ ਜੁੱਤੀਆਂ ਨੂੰ ਬਣਾਉਣ ਵਾਲੇ ਉਹਨਾਂ ਦੇ ਇਸ ਜਨੂੰਨ ਨੇ ਉਹਨਾਂ ਦੇ ਆਪਣੇ ਵਿਲੱਖਣ ਤਲੇ ਡਿਜ਼ਾਈਨ ਕਰਨ ਵੱਲ ਵੀ ਅਗਵਾਈ ਕੀਤੀ, ਜੋ ਉਹਨਾਂ ਦੀ ਕੀਮਤ ਸੀਮਾ ਵਿੱਚ ਬਹੁਤ ਘੱਟ ਹੈ। ਇਹ ਤੁਹਾਡੇ ਉਤਪਾਦ ਵਿੱਚ ਨਿਰੰਤਰ ਬਦਲਾਅ ਕਰਨ ਦੀ ਸ਼ਕਤੀ ਹੈ, ਜਿਸ ਨੂੰ ਦੁਹਰਾਓ ਵੀ ਕਿਹਾ ਜਾ ਸਕਦਾ ਹੈ।
ਤਾਂ ਹੁਣ ਸਾਨੂੰ ਪਹਿਲਾਂ ਗਾਹਕ ਫੀਡਬੈਕ ਲੈਣ ਤੋਂ ਬਾਅਦ ਆਪਣੇ ਉਤਪਾਦ, ਸੇਵਾ ਵਿਕਾਸ ਵਿੱਚ ਅਗਲੇ ਕਦਮ ਵਜੋਂ ਕੀ ਕਰਨਾ ਚਾਹੀਦਾ ਹੈ?
ਨਵੇਂ ਗਾਹਕ ਲੱਭਣਾ ਅਤੇ ਜਲਦੀ ਤੋਂ ਜਲਦੀ ਵੇਚਣਾ, ਉਤਪਾਦ ਜਾਂ ਸੇਵਾ ਵਿੱਚ ਬਦਲਾਅ ਕਰਨਾ।
ਮੈਨੂੰ ਲੱਗਦਾ ਹੈ ਕਿ ਸਾਨੂੰ ਨਵੇਂ ਗਾਹਕ ਲੱਭਣ ਅਤੇ ਤੇਜ਼ੀ ਨਾਲ ਵੇਚਣ ਲਈ ਜਲਦੀ ਕਰਨਾ ਚਾਹੀਦਾ ਹੈ।
ਨਹੀਂ ਨਹੀਂ, ਇਸ ਵੀਡੀਓ ਤੋਂ ਮੈਂ ਇਹ ਸਮਝਿਆ ਕਿ ਸਾਨੂੰ ਆਪਣੇ ਉਤਪਾਦਾਂ ਵਿੱਚ ਬਦਲਾਅ ਕਰਦੇ ਰਹਿਣਾ ਚਾਹੀਦਾ ਹੈ।
ਜੇ ਤੁਸੀਂ ਇਹ ਚੁਣਿਆ ਹੈ ਤਾਂ ਬਸ ਇਹੀ ਨਹੀਂ, ਯਕੀਨਨ ਤੌਰ ਤੇ ਸਿਰਫ ਕੁਝ ਜਾਣੇ ਪਛਾਣੇ ਚਿਹਰੇ ਹੀ ਇਸ ਨੂੰ ਖਰੀਦ ਸਕਦੇ ਹਨ, ਪਰ ਇਸ ਤੋਂ ਵੱਧ ਇਸ ਦੀ ਵਿਕਰੀ ਨਹੀਂ ਹੋਵੇਗੀ ਅਤੇ ਤੁਹਾਡੀ ਸਾਰੀ ਮਿਹਨਤ ਹੋਰ ਬਿਹਤਰ ਕਰਨ ਦੇ ਹੱਕ ਵਿੱਚ ਹੈ, ਠੀਕ ਹੈ? ਸਹੀ ਜਵਾਬ ਬੀ ਹੈ। ਫੀਡਬੈਕ ਦੇ ਆਧਾਰ ਤੇ ਆਪਣੇ ਉਤਪਾਦ, ਸੇਵਾ ਨੂੰ ਸੁਧਾਰਦੇ ਰਹੋ। ਇਸ ਤਰ੍ਹਾਂ ਤੁਸੀਂ ਸੱਚਮੁੱਚ ਬਹੁਤ ਵਧੀਆ ਚੀਜ਼ ਬਣਾਓਗੇ। ਤਾਂ ਹੁਣ ਤੱਕ ਤੁਸੀਂ ਸਮਝ ਗਏ ਹੋ ਆਪਣੇ ਉਤਪਾਦ ਜਾਂ ਸੇਵਾ ਵਿੱਚ ਬਦਲਾਅ ਕਰਨਾ ਕਿਉਂ ਬਹੁਤ ਜ਼ਰੂਰੀ ਹੈ ਅਤੇ ਆਪਣੇ ਉਤਪਾਦ ਜਾਂ ਸੇਵਾ ਦੀ ਗੁਣਵੱਤਾ ਨੂੰ ਵਾਰ-ਵਾਰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰਕੇ ਤੁਸੀਂ ਦ੍ਰਿੜ ਮਾਨਸਿਕਤਾ, ਕਦੇ ਹਾਰ ਨਾ ਮੰਨਣ ਵਾਲਾ ਰਵੱਈਆ ਵਿਕਸਿਤ ਕਰ ਰਹੇ ਹੋ। ਕੀ ਤੁਸੀਂ ਜਾਣਦੇ ਹੋ ਕਿ ਇਹ ਇਸ ਸਮੇਂ ਪੇਸ਼ੇਵਰ ਖੇਤਰ ਵਿੱਚ ਸਭ ਤੋਂ ਵੱਧ ਮੰਗਿਆ ਜਾਣ ਵਾਲਾ ਹੁਨਰ ਹੈ? ਦੁਹਰਾਓ ਦੀ ਲੋੜ ਸਮਝੀ ਹੈ? ਕਾਰਵਾਈ ਕਰਨ ਲਈ ਤਿਆਰ ਹੋ? ਆਪਣੇ ਸਾਰੇ ਗਾਹਕਾਂ ਦੇ ਫੀਡਬੈਕ ਤੋਂ ਵਿਚਾਰ ਕਰਨ ਲਈ ਬੈਠੋ। ਹਰੇਕ ਟੀਮ ਮੈਂਬਰ ਨੂੰ ਆਪਣੇ ਨੋਟਸ ਅਤੇ ਨਿਰੀਖਣ ਸਾਂਝੇ ਕਰਨ ਲਈ ਕਹੋ। ਹਰ ਵੇਰਵੇ ਤੇ ਚਰਚਾ ਕਰੋ, ਸਬਰ ਰੱਖੋ ਅਤੇ ਸਾਰੇ ਵਿਚਾਰਾਂ ਲਈ ਓਪਨ ਮਾਈਂਡਡ ਰਹੋ। ਅਗਲੇ ਵੀਡੀਓ ਵਿੱਚ ਅਸੀਂ ਤੁਹਾਡੇ ਉਤਪਾਦ ਜਾਂ ਸੇਵਾ ਵਿੱਚ ਪਹਿਲਾ ਵੱਡਾ ਬਦਲਾਅ ਕਿਵੇਂ ਲਿਆਉਣਾ ਹੈ, ਇਸ ਬਾਰੇ ਜਾਣਕਾਰੀ ਦਵਾਂਗੇ। ਸਾਡੇ ਨਾਲ ਜੁੜੇ ਰਹੋ।